ਕਿਸੇ ਨਗਰ ਦੇ ਵਿੱਚ ਇੱਕ ਬਜ਼ੁਰਗ ਬਾਬਾ ਰਿਹਾ ਕਰਦਾ ਸੀ। ਕਹਿੰਦੇ ਉਹ ਬਜ਼ੁਰਗ ਬਾਬਾ ਕਿਤੇ ਵੀ ਕੋਈ ਚੋਰੀ ਹੋਇਆ ਕਰਦੀ ਜਾਂ ਲੜਾਈ ਝਗੜਾ ਹੋਇਆ ਕਰਦਾ ਜਾਂ ਦੋ ਧਿਰਾਂ ਦਾ ਆਪਸ ਦਾ ਕੋਈ ਵੀ ਮਸਲਾ ਹੋਇਆ ਕਰਦਾ, ਉਹ ਬਾਬਾ ਬੜੇ ਪਿਆਰ ਨਾਲ ਸੁਲਝਾ ਦਿਆ ਕਰਦਾ। ਜਿਹਨੇ ਚੋਰੀ ਕੀਤੀ ਹੁੰਦੀ, ਉਹਦੀ ਵੀ ਉਹ ਪਕੜ ਲਿਆ ਕਰਦਾ। ਕਹਿੰਦੇ ਜਿਹਦੇ ਕੋਲ ਕੋਈ ਮਸਲਾ ਹੁੰਦਾ, ਉਹ ਭੱਜਾ ਭੱਜਾ ਉਹਦੇ ਕੋਲ ਆਇਆ ਕਰਦਾ। ਕਹਿੰਦੇ ਉਹਦੇ ਜਿਹੜੇ ਮਸਲੇ ਸੁਲਝਾਏ, ਕਦੇ ਕਿਸੇ ਨੇ ਕੋਈ ਗਿਲਾ ਸ਼ਿਕਵਾ ਵੀ ਨਹੀਂ ਸੀ ਕੀਤਾ। ਕਹਿੰਦੇ ਪਰ ਇੰਨਾ ਹੈਗਾ ਸੀ ਵੀ ਜੇਕਰ ਤੁਸੀਂ ਇਸ ਚੀਜ਼ ਦੇ ਨਾਲ ਸੰਤੁਸ਼ਟ ਨਹੀਂ ਹੈਗੇ ਤਾਂ ਤੁਸੀਂ ਇਹ ਮਸਲਾ ਰਾਜੇ ਦੇ ਕੋਲ ਵੀ ਲੈ ਕੇ ਜਾ ਸਕਦੇ ਹੋ। ਪਰ ਕਹਿੰਦੇ ਅੱਜ ਤੱਕ ਕੋਈ ਐਵੇਂ ਦੀ ਨੌਬਤ ਨਹੀਂ ਸੀ ਆਈ ਕਿ ਉਹਦੇ ਫੈਸਲੇ ਤੇ ਕਿਸੇ ਨੇ ਉਂਗਲ ਚੁੱਕੀ ਹੋਵੇ। ਕਹਿੰਦੇ ਦੂਰ ਦੁਰਾਡੇ ਉਹਦੇ ਫੈਸਲੇ ਦੇ ਚਰਚੇ ਸਨ। ਕਹਿੰਦੇ ਉਸੇ ਨਗਰ ਦਾ ਜਿਹੜਾ ਰਾਜਾ ਸੀ, ਉਹ ਬੜਾ ਜ਼ਿਆਦਾ ਧਰਮੀ ਤੇ ਨਿਆਂ ਕਰਨ ਵਾਲਾ ਸੀ। ਕਹਿੰਦੇ ਹਰ ਇੱਕ ਨੇ ਉਸ ਰਾਜੇ ਦੀ ਪ੍ਰਸ਼ੰਸਾ ਕਰਿਆ ਕਰਨੀ। ਕਹਿੰਦੇ ਉਹਦੇ ਰਾਜ ਦਰਬਾਰ ਵਿੱਚ ਬੜੇ ਜ਼ਿਆਦਾ ਗਿਆਨੀ ਤੇ ਬੜੇ ਵਿਦਵਾਨ ਲੋਕ ਸਨ। ਇੱਕ ਦਿਨ ਕਹਿੰਦੇ ਦਰਬਾਰ ਲੱਗਾ ਹੋਇਆ ਸੀ। ਰਾਜੇ ਦਾ ਧਿਆਨ ਆਪਣੇ ਇੱਕ ਮੰਤਰੀ ਤੇ ਗਿਆ। ਕਹਿੰਦੇ ਜਦੋਂ ਦਾ ਦਰਬਾਰ ਲੱਗਾ ਸੀ, ਕਹਿੰਦੇ ਉਹ ਉਦੋਂ ਦਾ ਬੜਾ ਜ਼ਿਆਦਾ ਕਹਿੰਦਾ ਉਲਝਣ ਵਿੱਚ ਸੀ। ਮੁਖ ਤੋਂ ਪਤਾ ਲੱਗਦਾ ਪਿਆ ਸੀ ਕਿ ਉਦਾਸ ਏ, ਮਨ 'ਚ ਸਵਾਲਾਂ ਦੇ ਬੜੇ ਜ਼ਿਆਦਾ ਹਲਚਲ ਏ। ਉਹਦੇ ਕੋਲ ਗਿਆ ਜਦੋਂ ਦਰਬਾਰ ਖਤਮ ਹੋਇਆ, ਉਹਨੂੰ ਪੁੱਛਦਾ ਹੈ ਵੀ ਤੂੰ ਕੀ ਗੱਲ, ਤੂੰ ਅੱਜ ਸਵੇਰ ਦਾ ਹੀ ਬੜਾ ਉਦਾਸ ਏ। ਉਹਨੇ ਕਿਹਾ, ਰਾਜਾ, ਤੁਹਾਨੂੰ ਪਤਾ ਹੈ ਵੀ ਮੈਂ ਲੋਕਾਂ ਦੇ ਮਸਲੇ ਸੁਲਝਾਨਾ। ਕਹਿੰਦੇ ਅੱਜ ਕੱਲ੍ਹ ਲੋਕ ਬੜੇ ਸਿਆਣੇ ਹੋ ਗਏ ਨੇ, ਪਰ ਕਹਿੰਦੇ ਜਿਵੇਂ ਸਿਆਣੇ ਵੀ ਹੋ ਗਏ ਨੇ, ਉਵੇਂ ਹੀ ਉਵੇਂ ਕਹਿੰਦੇ ਲੋਕਾਂ ਨੇ ਕਈ ਸ਼ਾਤਰ ਚੀਜ਼ਾਂ ਵੀ ਅਪਣਾ ਲਈਆਂ ਨੇ, ਜਿਸ ਕਾਰਨ ਮੇਰੇ ਕੋਲ ਬੜੇ ਜ਼ਿਆਦਾ ਲੜਾਈ ਝਗੜੇ ਆਉਂਦੇ ਨੇ, ਜਿਨ੍ਹਾਂ ਨੂੰ ਮੈਂ ਸੁਲਝਾਉਂਦਾ ਵਾਂ। ਕਹਿੰਦੇ ਸਵੇਰ ਤੋਂ ਸ਼ਾਮ ਇਸੇ ਕੰਮ 'ਚ ਹੋ ਜਾਂਦੀ ਏ, ਨਾ ਤਾਂ ਪਰਿਵਾਰ ਨਾਲ ਸਮਾਂ ਬਿਤਾ ਸਕਦਾ ਤੇ ਨਾ ਹੀ ਕੋਈ ਹੋਰ ਕੰਮਕਾਰ ਕਰ ਸਕਦਾ। ਮੈਂ ਇਸ ਕੰਮ ਤੋਂ ਥੋੜ੍ਹਾ ਜਿਹਾ ਕਹਿੰਦੇ ਉਦਾਸ ਹੋ ਗਿਆ। ਜੇਕਰ ਤੁਸੀਂ ਕਹੋ ਤਾਂ ਤੁਸੀਂ ਮੇਰੇ ਨਾਲ ਕਿਸੇ ਇੱਕ ਜਣੇ ਨੂੰ ਰੱਖ ਦਿਓ। ਰਾਜੇ ਨੇ ਕਿਹਾ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋ, ਮੈਨੂੰ ਤੇ ਆਪਣੇ ਰਾਜ ਦੀ ਸੁੱਖ ਸ਼ਾਂਤੀ ਚਾਹੀਦੀ ਹੈ। ਉਹਨੇ ਕਿਹਾ, ਕੋਈ ਹੈ ਤੁਹਾਡੀ ਨਿਗਾਹ 'ਚ ਜਿਸ ਨੂੰ ਆਪਾਂ ਰੱਖ ਸਕੀਏ? ਉਹਨੇ ਕਿਹਾ, ਇੱਕ ਨਗਰ ਹੈ ਆਪਣੇ ਰਾਜ ਵਿੱਚ, ਉੱਥੇ ਇੱਕ ਬਜ਼ੁਰਗ ਹੈ, ਉਸ ਨੂੰ ਰੱਖ ਦਿਓ। ਹੁਣ ਰਾਜੇ ਨੇ ਕਿਹਾ ਵੀ ਦੇਖੋ, ਮੈਂ ਜਿਸ ਨੂੰ ਵੀ ਰੱਖਾਂਗਾ ਉਹਦਾ ਪਹਿਲਾਂ ਪ੍ਰੀਖਿਆ ਜ਼ਰੂਰ ਲਵਾਂਗਾ, ਪ੍ਰੀਖਿਆ ਲਿਆ ਬਿਨਾਂ ਮੈਂ ਨਹੀਂ ਰੱਖ ਸਕਦਾ। ਉਹਨੇ ਕਿਹਾ, ਕੋਈ ਨਾ। ਰਾਜੇ ਨੇ ਕਿਹਾ ਕਿ ਸੱਤ ਦਿਨ ਦਾ ਸਮਾਂ, ਜਿਸ ਜਿਸ ਨੂੰ ਤੁਸੀਂ ਬੁਲਾਉਣਾ ਚਾਹੁੰਦੇ ਹੋ ਉਸ ਨੂੰ ਬੁਲਾ ਕੇ ਲੈ ਆਓ। ਜਿਸ ਦੇ ਵੀ ਮੂੰਹੋਂ ਉਹ ਸੁਣਦਾ, ਉਹ ਹਰ ਇੱਕ ਬਜ਼ੁਰਗ ਬਾਬੇ ਦੀ ਤਾਰੀਫਾਂ ਕਰਦੇ। ਹੁਣ ਸੋਚਣ ਲੱਗਾ ਵੀ ਬਜ਼ੁਰਗ ਬਾਬੇ ਨੂੰ ਤਾਂ ਮਿਲਣਾ ਚਾਹੀਦਾ। ਹੁਣ ਨਾ ਉਂਝ ਵੀ ਉਹ ਸਧਾਰਨ ਕੱਪੜੇ ਪਾ ਕੇ ਤੇ ਆਸੇ-ਪਾਸੇ ਨਗਰ 'ਚ ਦੇਖਿਆ ਕਰਦੇ ਸੀ ਵੀ ਕੀ ਦੁੱਖ ਤਕਲੀਫ ਹੈ ਤੇ ਉਸ ਨੂੰ ਕਿਵੇਂ ਦੂਰ ਕੀਤਾ ਜਾਵੇ। ਕਹਿੰਦੇ ਅੱਜ ਸਧਾਰਨ ਕੱਪੜੇ ਪਾ ਕੇ ਤੇ ਕਹਿੰਦੇ ਉਹ ਘੋੜੇ ਉੱਤੇ ਚੜ੍ਹ ਕੇ ਤੇ ਜਾਂਦੇ ਸਨ।
ਕਹਿੰਦੇ ਹਜੇ ਕੁਝ ਦੂਰੀ ਤੇ ਹੀ ਨਿਕਲੇ ਸਨ ਕਿ ਇੱਕ ਰੁੱਖ ਦੇ ਥੱਲੇ ਇੱਕ ਮੰਗਤਾ ਬੈਠਾ ਆਪਣੇ ਜਿਹੜਾ ਬਾਟਾ ਸੀ ਉਹਨੂੰ ਬਾਰ-ਬਾਰ ਖੜਕਾਈ ਜਾਵੇ। ਰਾਜਾ ਜਦੋਂ ਕੋਲੋਂ ਲੰਘਿਆ ਤੇ ਉਹਨੇ ਕਿਹਾ, ਉਹ ਭਲੇ ਪੁਰਖਾ, ਸਵੇਰ ਦਾ ਕੁਝ ਨਹੀਂ ਖਾਧਾ, ਜੇ ਕੁਝ ਦੇ ਦੇ ਤੇ ਤੇਰੀ ਬੜੀ ਕਿਰਪਾ ਹੋਵੇ। ਰਾਜਾ ਹੁਣ ਪਹਿਲਾਂ ਹੀ ਬੜੀ ਦਇਆ ਭਾਵਨਾ ਵਾਲਾ ਸੀ। ਕਹਿੰਦੇ ਉਹਨੇ ਨਾ ਆਪਣੀ ਜੇਬ ਦੇ ਵਿੱਚੋਂ ਇੱਕ ਸੋਨੇ ਦਾ ਸਿੱਕਾ ਕੱਢਿਆ ਤੇ ਉਹਦੇ ਬਾਟੇ ਦੇ ਵਿੱਚ ਪਾ ਕੇ ਕਿਹਾ ਵੀ ਤੂੰ ਦੱਸ, ਤੂੰ ਕੋਈ ਕੰਮਕਾਰ ਵੀ ਜਾਣਦਾ? ਉਹਨੇ ਕਿਹਾ, ਜੀ ਬਚਪਨ ਤੋਂ ਹੀ ਇਹੀ ਕੰਮ ਜਾਣਦਾ ਤੇ ਇਹੀ ਮੈਨੂੰ ਆਉਂਦਾ। ਹੁਣ ਰਾਜਾ ਸੋਚਣ ਲੱਗਾ ਵੀ ਇਹਨਾਂ ਦੀ ਇਹ ਜਿਹੜੀ ਦਸ਼ਾ ਹੈ ਕਿਵੇਂ ਠੀਕ ਕੀਤੀ ਜਾਵੇ। ਇਹ ਸੋਚਦਾ ਸੋਚਦਾ ਰਾਜਾ ਅੱਗੇ ਅੱਗੇ ਚਲਾ ਗਿਆ, ਪਰ ਉਹਨੂੰ ਐਵੇਂ ਅਹਿਸਾਸ ਹੋਇਆ ਵੀ ਜਿਵੇਂ ਨਾ ਕੋਈ ਹੈ ਉਹਦੇ ਪਿੱਛੇ ਪਿੱਛੇ ਤੁਰੀ ਆਉਣ ਦਿਆ। ਰਾਜੇ ਨੇ ਮੁੜ ਕੇ ਦੇਖਿਆ ਤੇ ਉਹੀ ਮੰਗਤਾ ਉਹਦੇ ਪਿੱਛੇ ਤੁਰੀ ਆਉਣ ਦਿਆ ਸੀ। ਰਾਜਾ ਉੱਥੇ ਖੜ੍ਹ ਗਿਆ। ਰਾਜੇ ਨੇ ਪੁੱਛਿਆ ਵੀ ਮੇਰੇ ਕੋਲ ਜੋ ਹੈ ਸੀ ਮੈਂ ਤੈਨੂੰ ਦੇ ਤਾ, ਤੂੰ ਮੇਰੇ ਪਿੱਛੇ ਕਿਉਂ ਆਉਣ ਦਿਆ, ਮੈਂ ਕਾਰਨ ਜਾਣ ਸਕਦਾ? ਕਹਿੰਦਾ, ਰਾਜਾ ਮੈਂ ਤਾਂ ਅਗਲੇ ਨਗਰ ਜਾਣ ਦਿਆ, ਜੇਕਰ ਤੁਸੀਂ ਵੀ ਅਗਲੇ ਨਗਰ ਜਾਣਦੇ ਹੋ ਤਾਂ ਮੈਨੂੰ ਨਾਲ ਬਿਠਾ ਕੇ ਲੈ ਜਾਓ। ਰਾਜਾ ਹੁਣ ਬੜਾ ਚੰਗਾ ਸੀ, ਉਹਨੇ ਘੋੜੇ ਤੇ ਬਿਠਾ ਲਿਆ। ਜਦੋਂ ਅਗਲਾ ਨਗਰ ਆਇਆ ਨਾ ਤੇ ਕਹਿੰਦੇ ਰਾਜੇ ਨੇ ਕਿਹਾ ਵੀ ਮੈਂ ਤੇ ਇੱਥੋਂ ਤੱਕ ਹੀ ਆਉਣਾ ਸੀ, ਤੁਸੀਂ ਇੱਥੇ ਉਤਰ ਜਾਓ। ਜਦੋਂ ਉਤਰਿਆ, ਰਾਜਾ ਜਾਣ ਲੱਗਾ ਤਾਂ ਉਹਨੇ ਘੋੜੇ ਦੀ ਲਗਾਮ ਖਿੱਚ ਲਈ। ਉਹ ਕਹਿੰਦਾ ਵੀ ਤੁਸੀਂ ਘੋੜੇ ਦੀ ਲਗਾਮ ਕਿਉਂ ਖਿੱਚੀ? ਕਹਿੰਦੇ ਵੀ ਇਹ ਘੋੜਾ ਮੇਰਾ ਤੇ ਤੂੰ ਉੱਥੇ ਛੱਡ ਦੇ। ਉਹਨੇ ਕਹਿੰਦਾ, ਇੱਕ ਤਾਂ ਰਾਜਾ ਕਹਿੰਦਾ ਮੈਂ ਤੈਨੂੰ ਬਿਠਾ ਕੇ ਲੈ ਕੇ ਆਇਆ ਵਾਂ, ਉੱਤੋਂ ਤੂੰ ਮੇਰਾ ਘੋੜਾ ਵੀ ਮੱਲ ਮਾਰੀ ਆਉਣਾ। ਉਹਨੇ ਕਿਹਾ ਇਹ ਘੋੜਾ ਮੇਰਾ। ਆਪਸ 'ਚ ਜਦੋਂ ਉੱਚੀ ਆਵਾਜ਼ ਹੋਈ ਤੇ ਕਹਿੰਦੇ ਬੜੇ ਸਾਰੇ ਲੋਕ ਆਸੇ-ਪਾਸੇ ਇਕੱਠੇ ਹੋ ਗਏ। ਉਹਨਾਂ ਕਿਹਾ ਵੀ ਤੁਸੀਂ ਕਿਉਂ ਲੜਦੇ ਹੋ? ਹੁਣ ਉਹ ਮੰਗਤਾ ਕਹਿੰਦਾ ਇਹ ਘੋੜਾ ਮੇਰਾ, ਮੈਨੂੰ ਨਾਲ ਬਿਠਾ ਕੇ ਲੈ ਕੇ ਆਇਆ ਸੀ ਤੇ ਹੁਣ ਮੱਲ ਮਾਰੀ ਜਾਂਦਾ। ਰਾਜੇ ਨੇ ਕਿਹਾ ਇਹ ਘੋੜਾ ਮੇਰਾ, ਮੈਂ ਇਸ ਨੂੰ ਬਿਠਾ ਕੇ ਲਿਆਇਆ ਸੀ, ਹੁਣ ਇਹ ਮੱਲ ਮਾਰੀ ਜਾਂਦਾ। ਉਹਨਾਂ ਕਿਹਾ ਦੇਖੋ ਉਹ ਸਾਹਮਣੇ ਜਿਹੜਾ ਬਜ਼ੁਰਗ ਬਾਬੇ ਦਾ ਦਰਬਾਰ ਲੱਗਿਆ ਹੋਇਆ, ਉੱਥੇ ਚਲੇ ਜਾਓ, ਉਹ ਤੁਹਾਡੇ ਮਸਲਾ ਹੱਲ ਕਰ ਦੇਣਗੇ, ਲੜੋ ਨਾ ਤੇ ਨਾ ਹੀ ਉੱਚੀ ਆਵਾਜ਼ ਕਰਕੇ ਲੋਕਾਂ ਨੂੰ ਪਰੇਸ਼ਾਨ ਕਰੋ। ਹੁਣ ਰਾਜਾ ਤਾਂ ਪਹਿਲਾਂ ਹੀ ਉਹਦੀ ਤਾਰੀਫਾਂ ਸੁਣੀ ਖੜ੍ਹਾ ਸੀ। ਉਹ ਕਹਿੰਦਾ ਵੀ ਕੋਈ ਨਾ, ਮੈਂ ਸੱਚਾ ਵਾਂ ਤੇ ਮੈਂ ਉੱਥੇ ਜਾਣ ਲਈ ਤਿਆਰ ਹਾਂ। ਹੁਣ ਉਹ ਮੰਗਤਾ ਵੀ ਕਹਿੰਦਾ ਮੈਂ ਵੀ ਸੱਚਾ ਵਾਂ ਤੇ ਮੈਂ ਵੀ ਇੱਥੇ ਜਾਣ ਲਈ ਤਿਆਰ ਹਾਂ। ਹੁਣ ਦੋਨੋਂ ਜਣੇ ਉੱਥੇ ਚਲੇ ਜਾਂਦੇ ਨੇ। ਉਸ ਤੋਂ ਅੱਗੇ ਦੋ ਜਣਿਆਂ ਦੀ ਹੋਰ ਵਾਰੀ ਆਉਂਦੀ ਏ ਤੇ ਉਹ ਵੀ ਉੱਥੇ ਖੜ੍ਹੇ ਹੁੰਦੇ ਨੇ। ਹੁਣ ਜਿਹੜੀ ਪਹਿਲੇ ਉਸ ਤੋਂ ਦੋ ਅੱਗੇ ਖੜ੍ਹੇ ਹੁੰਦੇ ਨੇ, ਉਹ 'ਚ ਇੱਕ ਜਿਹੜਾ ਹੁੰਦਾ ਹੈ ਕਿਸੇ ਸੇਠ ਦੇ ਉਹ ਮੁਨੀਮ ਲੱਗਿਆ ਹੁੰਦਾ, ਉਹਦੇ ਸਾਰੇ ਕੰਮਕਾਰ ਕਰਦਾ ਹੁੰਦਾ, ਪੈਸੇ ਟਕੇ ਦਾ ਹਿਸਾਬ ਰੱਖਦਾ ਹੁੰਦਾ, ਤੇ ਇੱਕ ਪਾਸੇ ਇੱਕ ਗਰੀਬ ਜਿਹਾ ਕਿਸਾਨ ਹੁੰਦਾ। ਹੁਣ ਉਹ ਦੋਵਾਂ ਦਾ ਆਪਸ 'ਚ ਇਹ ਕਲਾ ਕਲੇਸ਼ ਸੀ ਵੀ ਉਹ ਦੋਵੇਂ ਜਣੇ ਇੱਕ ਬੀਬੀ ਨੂੰ ਕਹਿ ਰਹੇ ਸੀ, ਉਹ ਕਹਿੰਦਾ ਕਿਸਾਨ ਕਹਿੰਦਾ ਵੀ ਇਹ ਮੇਰੇ ਘਰ ਵਾਲੀ ਏ, ਤੇ ਉਹ ਜਿਹੜਾ ਉਹਦਾ ਮੁਨਸ਼ੀ ਸੀ ਉਹ ਕਹਿੰਦਾ ਇਹ ਮੇਰੀ ਘਰ ਵਾਲੀ ਏ। ਹੁਣ ਉਹ ਬਾਬੇ ਨੇ ਜਿਹੜਾ ਦੇਖਿਆ, ਉਹਨੇ ਉਸ ਬੀਬੀ ਵੱਲ ਤੱਕਿਆ। ਹੁਣ ਦੋਵੇਂ ਜਣੇ ਕਹਿੰਦੇ ਜੀ ਨਾ ਵੀ ਇਹ ਬੋਲ ਵੀ ਨਹੀਂ ਸਕਦੀ ਤੇ ਸੁਣ ਵੀ ਨਹੀਂ ਸਕਦੀ। ਉਹਨੇ ਕਿਹਾ ਚੱਲ ਕੋਈ ਨਾ, ਇਹਨੂੰ ਨਾ ਤੁਸੀਂ ਇੱਥੇ ਛੱਡ ਜਾਓ ਤੇ ਸਵੇਰੇ ਆ ਜਿਆ ਜੇ ਤੇ ਮੈਂ ਫੈਸਲਾ ਕਰ ਦਾਂਗਾ ਵੀ ਕਿਹਦੇ ਘਰ ਵਾਲੀ ਏ। ਉਹ ਬੀਬੀ ਨੂੰ ਉਹਨੇ ਆਪਣੇ ਘਰ ਦੇ ਅੰਦਰ ਘੱਲ ਦਿੱਤਾ। ਕਹਿੰਦੇ ਉਸ ਤੋਂ ਅਗਲਾ ਫੈਸਲਾ ਸੀ, ਕਹਿੰਦੇ ਇੱਕ ਨਾ ਵੀ ਕੋਈ ਵਪਾਰੀ ਸੀ। ਕਹਿੰਦੇ ਵਪਾਰੀ ਕੀ ਵੀ ਉਹ ਨਾ ਜਿਵੇਂ ਕੋਈ ਬੱਕਰੀ ਹੁੰਦੀ, ਭੇਡ ਹੁੰਦੀ, ਵੀ ਕਹਿੰਦੇ ਵੀ ਜਿਹੜੀ ਵੀ ਹੁਣ ਪਤਾ ਸੀ ਵੀ ਇਹ ਹਾਲਾਤ ਹੁਣ ਕੁਝ ਸਮੇਂ ਜਿਉਂਦੀ ਰਹਿਣਾ, ਤੇ ਕਹਿੰਦੇ ਉਹਨੂੰ ਕੱਟ ਵੱਢ ਕੇ ਤੇ ਲੋਕਾਂ ਦੇ ਘਰ ਜਿਹੜੇ ਉਸ ਸਮੇਂ ਕੁਝ ਖਾਣਾ ਪਸੰਦ ਕਰਦੇ ਸਨ ਤੇ ਉਹਨਾਂ ਦੇ ਘਰ ਦੇ ਆਇਆ ਕਰਦਾ ਸੀ, ਭਾਵ ਕਹਿ ਲਓ ਵੀ ਕਸਾਈ ਸੀ। ਤੇ ਜਿਹੜਾ ਦੂਜਾ ਸੀ, ਕਹਿੰਦੇ ਉਹ ਨਾ ਤੇਲ ਵੇਚਿਆ ਕਰਦਾ ਸੀ। ਹੁਣ ਦੋਹਾਂ ਦੇ ਕੋਲ ਨਾ ਇੱਕ ਹਜ਼ਾਰ ਸੋਨੇ ਦੀਆਂ ਮੋਹਰਾਂ ਦੀ ਇੱਕ ਪੋਟਲੀ ਸੀ। ਹੁਣ ਜਿਹੜਾ ਦੂਜਾ ਸੀ ਕੱਟ ਵੱਢ ਕਰਨ ਵਾਲਾ, ਉਹ ਤੇ ਕਹਿੰਦਾ ਇਹ ਮੇਰੀ ਏ, ਤੇ ਜਿਹੜਾ ਉਹ ਤੇਲੀ ਸੀ ਜਿਹੜਾ ਤੇਲ ਵੇਚਿਆ ਕਰਦਾ ਸੀ, ਉਹ ਕਹਿੰਦਾ ਮੇਰੀ ਏ। ਹੁਣ ਦੋਵਾਂ ਦੀ ਗੱਲ ਪੂਰੀ ਸੁਣੀ। ਉਹਨੇ ਕਿਹਾ ਜੀ ਇਹ ਮੇਰੀ ਏ, ਮੈਂ ਆਪਣੇ ਜਿਹੜਾ ਤੇਲੀ ਸੀ ਜਿਹੜਾ ਤੇਲ ਵੇਚਦਾ ਸੀ, ਕਹਿੰਦਾ ਆਪਣੇ ਨਾਲ ਇੱਥੇ ਦੱਬ 'ਚ ਰੱਖ ਕੇ ਤੇ ਲਈ ਜਾਂਦਾ ਸੀ ਆਪਣੀ ਬੰਨ੍ਹ ਕੇ, ਤੇ ਕਹਿੰਦੇ ਰਸਤੇ 'ਚ ਡਿੱਗ ਗਈ ਤੇ ਇਹਨੇ ਚੁੱਕ ਲਈ ਏ, ਇਹ ਮੇਰੀ ਏ। ਦੂਜਾ ਕਹਿੰਦਾ ਜਿੰਨੀ ਨਹੀਂ, ਇਹ ਮੇਰੀ ਦੁਕਾਨ 'ਤੇ ਪਈ ਸੀ, ਇਹ ਚੁੱਕ ਕੇ ਲੈ ਆਇਆ, ਇਹ ਮੇਰੀ ਏ। ਹੁਣ ਦੋਵਾਂ ਜਣਿਆਂ ਦੀ ਗੱਲ ਸੁਣੀ। ਹੁਣ ਉਹਨਾਂ ਨੇ ਕਿਹਾ ਵੀ ਸਵੇਰੇ ਇਸ ਸਮੇਂ ਆ ਜਿਓ, ਤੁਹਾਨੂੰ ਫੈਸਲਾ ਸੁਣਾ ਦਾਂਗੇ ਵੀ ਇਹ ਕਿਹਦੀ ਹੈ। ਉਹਨੇ ਕਿਹਾ ਠੀਕ ਹੈ। ਤੀਜਾ ਫੈਸਲਾ ਹੁਣ ਰਾਜੇ ਤੇ ਮੰਗਤੇ ਦਾ ਸੀ। ਰਾਜੇ ਤੇ ਮੰਗਤੇ ਨੇ ਮੰਗਤੇ ਨੇ ਸਾਰੀ ਗੱਲ ਦੱਸੀ ਵੀ ਮੈਂ ਰਾਹ ਦੇ ਵਿੱਚੋਂ ਇਹਨੂੰ ਚੜ੍ਹਾ ਕੇ ਲਿਆਇਆ, ਇਹ ਨਗਰ 'ਚ ਤਾਰਿਆ ਤੇ ਇਹ ਆਂਦਾ ਘੋੜਾ ਮੇਰਾ। ਰਾਜੇ ਨੇ ਕਿਹਾ ਰਸਤੇ 'ਚ ਹੀ ਮੰਗਦਾ ਪਿਆ ਸੀ, ਮੈਂ ਇਹਨੂੰ ਇੱਕ ਮੋਹਰ ਦਿੱਤੀ, ਉਸ ਤੋਂ ਬਾਅਦ ਇਹਨੇ ਮੇਰੇ ਤੋਂ ਮਦਦ ਮੰਗੀ, ਮੈਂ ਬਿਠਾ ਕੇ ਵੀ ਲੈ ਕੇ ਆਇਆ ਤੇ ਹੁਣ ਇਹ ਕਹਿੰਦਾ ਵੀ ਇਹ ਜਿਹੜਾ ਘੋੜਾ ਮੇਰਾ। ਹੁਣ ਉਹ ਬਾਬੇ ਨੇ ਕਿਹਾ ਵੀ ਘੋੜਾ ਇੱਥੇ ਛੱਡ ਜਾਓ, ਸਵੇਰੇ ਆ ਜਿਆ ਜੇ, ਤੁਹਾਡਾ ਫੈਸਲਾ ਹੋ ਜਾਏਗਾ। ਹੁਣ ਉਹ ਬਾਬੇ ਨੇ ਆਪਣਾ ਦਰਬਾਰ ਬੰਦ ਕਰਤਾ। ਸਵੇਰ ਹੋਈ, ਉਹਨੇ ਪਰਮਾਤਮਾ ਦਾ ਨਾਮ ਲਿਆ ਤੇ ਉਸ ਤੋਂ ਬਾਅਦ ਉਹਨੇ ਫੈਸਲਾ ਸੁਣਾਉਣਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਹੁਣ ਉਹ ਆਏ, ਉਹਨੇ ਹੁਣ ਜਿਹੜਾ ਮੁਨਸ਼ੀ ਸੀ ਤੇ ਦੂਜਾ ਕਿਸਾਨ ਸੀ, ਉਹ ਬੀਬੀ ਨੂੰ ਬੁਲਾ ਕੇ ਤੇ ਮੁਨਸ਼ੀ ਨੂੰ ਕਿਹਾ, ਦੇਖ ਭਰਾਵਾ, ਇਹ ਤੇਰੀ ਘਰ ਵਾਲੀ ਏ, ਤੂੰ ਇਹਨੂੰ ਇੱਜ਼ਤ ਸਹਿਤ ਘਰ ਲੈ ਜਾ ਤੇ ਆਪਣੇ ਆਰਾਮ ਨਾਲ ਜ਼ਿੰਦਗੀ ਬਤੀਤ ਕਰੋ। ਉਹਨੇ ਕਿਸਾਨ ਨੂੰ ਕਿਹਾ ਤੂੰ ਝੂਠ ਬੋਲਿਆ ਤੇ ਕਿਹਾ ਇਹਦੀ ਜ਼ਮੀਨ ਦਾ ਚੌਥਾ ਹਿੱਸਾ ਕਹਿੰਦੇ ਗਰੀਬਾਂ ਦੇ ਵਿੱਚ ਦਾਨ ਕਰ ਦਿਓ ਤੇ ਨਾਲੇ ਕਹਿੰਦੇ ਵੀ ਇਸ ਨੂੰ ਰਾਜੇ ਦੇ ਕੋਲ ਸਖਤ ਸਜ਼ਾ ਲਈ ਭੇਜ ਦਿੱਤਾ ਜਾਵੇ। ਹੁਣ ਅੱਗੇ ਉਹ ਜਿਹੜਾ ਤੇਲ ਵੇਚਦਾ ਸੀ ਤੇ ਉਹ ਜਿਹੜਾ ਕੱਟ ਵੱਢ ਕਰਦਾ ਸੀ, ਦੋਹਾਂ ਨੂੰ ਬੁਲਾਇਆ। ਹੁਣ ਉਹਨਾਂ ਨੂੰ ਕਿਹਾ ਵੀ ਇਹ ਜਿਹੜੀ ਪੋਟਲੀ ਹੈ ਨਾ ਇੱਕ ਹਜ਼ਾਰ ਸੋਨੇ ਦੀਆਂ ਮੋਹਰਾਂ ਨੇ, ਇਹ ਕਸਾਈ ਦੀਆਂ ਨੇ, ਇਹ ਇਹਨੂੰ ਦੇ ਦਿਓ। ਉਹ ਤੇਲੀ ਨੂੰ ਕਿਹਾ ਵੀ ਜਿੰਨਾ ਵੀ ਇਹਦੇ ਕੋਲ ਤੇਲ ਹੈ ਉਹਦਾ ਚੌਥਾ ਹਿੱਸਾ ਇਸ ਨੂੰ ਦੇ ਦਿਓ ਤੇ ਨਾਲੇ ਇਹਨੂੰ ਸਜ਼ਾ ਦੇ ਲਈ ਰਾਜੇ ਦੇ ਕੋਲ ਭੇਜ ਦਿਓ। ਉਹਨੇ ਕਿਹਾ ਠੀਕ ਹੈ। ਹੁਣ ਜਿਹੜਾ ਘੋੜਾ ਸੀ ਦੋਵਾਂ ਜਣਿਆਂ ਨੂੰ ਬੁਲਾਇਆ। ਪਹਿਲਾਂ ਨਾ ਉਹ ਉੱਥੇ ਖੜ੍ਹੇ ਜਿਹੜਾ ਰਾਜਾ ਸੀ ਉਹਨੂੰ ਲੈ ਕੇ ਚਲਾ ਗਿਆ। ਰਾਜੇ ਨੂੰ ਕਿਹਾ ਵੀ ਰਾਜਾ ਆਹ ਦੇਖ ਵੀ ਇੱਥੇ ਮੇਰੇ ਸਾਰੇ ਘੋੜੇ ਨੇ, ਉੱਥੇ ਲਗਭਗ ਚਾਲੀ ਤੋਂ ਪੰਜਾਹ ਘੋੜੇ ਸਨ। ਕਿਹਾ ਰਾਜਨ ਇੱਥੋਂ ਆਪਣਾ ਘੋੜਾ ਦੇਖ ਕੇ ਤੇ ਲੈ ਆ। ਉਹ ਬ- ਬਜ਼ੁਰਗ ਬਾਬਾ ਬੂਹੇ ਦੇ ਅੱਗੇ ਖੜ੍ਹਾ ਰਿਹਾ। ਰਾਜਾ ਆਪਣਾ ਘੋੜਾ ਦੇਖ ਕੇ ਤੇ ਲੈ ਕੇ ਉਹਦੇ ਕੋਲ ਆ ਗਿਆ। ਹੁਣ ਨਾ ਰਾਜੇ ਨੇ ਕਿਹਾ ਇਹਨੂੰ ਬੰਨ੍ਹ ਕੇ ਵੀ ਆ। ਉਹ ਬੰਨ੍ਹ ਕੇ ਆਇਆ। ਉਸ ਤੋਂ ਬਾਅਦ ਰਾਜੇ ਰਾਜਾ ਨੂੰ ਬਾਹਰ ਕਿਹਾ ਵੀ ਤੂੰ ਖੜ੍ਹਾ ਹੋ ਜਾ। ਫਿਰ ਮੰਗਤੇ ਨੂੰ ਬੁਲਾਇਆ। ਮੰਗਤੇ ਨੂੰ ਕਿਹਾ ਵੀ ਦੇਖ ਇਹ 'ਚੋਂ ਘੋੜਾ ਕਿਹੜਾ ਤੇਰਾ ਤੇ ਮੇਰੇ ਕੋਲ ਲੈ ਕੇ ਆ। ਘੋੜੇ ਨੂੰ ਉਹ ਲੈ ਕੇ ਆਇਆ। ਹੁਣ ਕਿਹਾ ਵੀ ਇਹਨੂੰ ਬੰਨ੍ਹ ਕੇ ਵੀ ਆ। ਉਹ ਬੰਨ੍ਹ ਕੇ ਵੀ ਆ ਗਿਆ। ਬਾਹਰ ਆ ਕੇ ਉਹਨੇ ਕਿਹਾ ਵੀ ਇਹ ਮੰਗਤੇ, ਇਹ ਤੇਰਾ ਘੋੜਾ ਨਹੀਂ, ਇਹ ਇਹਨਾਂ ਦਾ ਘੋੜਾ ਹੈ। ਹੁਣ ਘੋੜਾ ਉਹਨੂੰ ਦੇ ਦਿੱਤਾ ਤੇ ਮੰਗਤੇ ਨੂੰ ਕਿਹਾ ਵੀ ਇਹਦੇ ਕੋਲ ਤਾਂ ਪਹਿਲਾਂ ਹੀ ਕੁਝ ਨਹੀਂ, ਪਰ ਇਹਨੇ ਝੂਠ ਬੋਲਿਆ। ਝੂਠ ਦੀ ਸਜ਼ਾ ਇਹ ਆ ਵੀ ਇਹਨੂੰ ਤੇ ਖੜੇ ਖੜੋਤੇ ਪੰਜਾਹ ਕੋੜੇ ਮਾਰੇ ਜਾਣ ਤੇ ਸਾਰਿਆਂ ਨੂੰ ਦੱਸਿਆ ਜਾਏ ਵੀ ਇਹ ਝੂਠ ਬੋਲਦਾ ਤੇ ਅੱਗੇ ਤੋਂ ਇਹ ਤੋਂ ਸਾਵਧਾਨ ਰਹਿ। ਕਹਿੰਦੇ ਇੰਨਾ ਕਹਿ ਕੇ ਹੋਰ ਫੈਸਲੇ ਆਏ। ਹੁਣ ਹੁਣ ਨਾ ਹੋਰ ਲੜਾਈ ਝਗੜੇ ਦੇ ਫੈਸਲੇ ਨੂੰ ਦੇਖਣ ਲੱਗਾ। ਕਹਿੰਦੇ ਸ਼ਾਮ ਹੋਈ, ਉਹਨੇ ਦਰਬਾਰ ਬੰਦ ਕਰਤਾ, ਪਰ ਉਹ ਦੇਖਦਾ ਵੀ ਜਿਹੜਾ ਰਾਜਾ ਆਮ ਇਨਸਾਨ ਬਣ ਕੇ ਆਇਆ, ਉਹ ਅਜੇ ਵੀ ਉੱਥੇ ਖੜ੍ਹਾ। ਉਹਦੇ ਕੋਲ ਗਿਆ, ਕਿਹਾ, ਭਲੇ ਪੁਰਖੋ, ਤੁਹਾਡਾ ਫੈਸਲਾ ਤਾਂ ਸਵੇਰੇ ਹੀ ਹੋ ਗਿਆ ਸੀ, ਪਰ ਤੁਸੀਂ ਸਵੇਰ ਦੇ ਇੱਥੇ ਖੜ੍ਹੇ ਹੋ, ਤੁਸੀਂ ਘਰ ਚਲੇ ਜਾਓ, ਜੇ ਕੋਈ ਜ਼ਰੂਰਤ ਹੈ ਤਾਂ ਮੈਨੂੰ ਦੱਸੋ। ਉਹਨੇ ਕਿਹਾ, ਨਹੀਂ ਬਾਬਾ, ਵੀ ਮੈਨੂੰ ਨਾ ਮੈਂ ਸਵੇਰ ਦਾ ਇਹ ਜਾਣਨ ਲਈ ਖੜ੍ਹਾ ਵੀ ਜਿਹੜੇ ਅੱਜ ਸਵੇਰੇ ਤਿੰਨ ਫੈਸਲੇ ਹੋਏ ਸਨ, ਤੁਸੀਂ ਉਹਨਾਂ ਬਾਰੇ ਕਿਵੇਂ ਪਤਾ ਕੀਤਾ? ਕਹਿੰਦੇ ਸਭ ਤੋਂ ਪਹਿਲੀ ਗੱਲ, ਕਹਿੰਦੇ ਉਹ ਜਿਹੜਾ ਬੀਬੀ ਸੀ, ਉਹ ਮੁੰਸ਼ੀ ਕਹਿੰਦਾ ਸੀ ਮੇਰੀ ਘਰ ਵਾਲੀ ਹੈ, ਗਰੀਬ ਕਿਸਾਨ ਜਿਹੜਾ ਸੀ ਉਹ ਕਹਿੰਦਾ ਮੇਰੀ ਘਰ ਵਾਲੀ ਹੈ। ਕਹਿੰਦੇ ਜਦੋਂ ਮੈਂ ਉਹਨੂੰ ਕਿਹਾ ਸੀ ਵੀ ਤੂੰ ਘਰ ਦੇ ਅੰਦਰ ਚੱਲ ਜਾ, ਰਾਤ ਨੂੰ ਮੈਂ ਹਿਸਾਬ ਕਿਤਾਬ ਕਰਨਾ ਸੀ, ਮੈਂ ਉਹ ਮੁੰਸ਼ੀ ਦੀ ਘਰ ਵਾਲੀ ਨੂੰ ਜਿਹੜੇ ਆਪਣੇ ਕੋਲ ਬੁਲਾਇਆ, ਇੱਕ ਦਵਾਤ ਤੇ ਇੱਕ ਸ਼ਾਹੀ ਦਿੱਤੀ, ਕਿਹਾ ਇਹਦੇ ਵਿੱਚ ਤੂੰ ਸ਼ਾਹੀ ਭਰ ਦੇ। ਮੈਂ ਇਸ਼ਾਰੇ ਨਾਲ ਸਮਝਾਇਆ। ਕਹਿੰਦੇ ਉਹਨੇ ਬੜੇ ਤਰੀਕੇ ਨਾਲ ਉਹ 'ਚ ਸ਼ਾਹੀ ਭਰ ਕੇ ਤੇ ਉਹ ਕਲਮ ਨੂੰ ਕਹਿੰਦੇ ਉਸ ਡੱਬੀ ਦੇ ਉੱਤੇ ਰੱਖ ਕੇ ਤੇ ਚਲੀ ਗਈ। ਹੁਣ ਦੇਖੋ, ਉਹ ਮੁੰਸ਼ੀ ਸਾਰਾ ਦਿਨ ਹਿਸਾਬ ਕਿਤਾਬ ਕਰਦਾ ਤੇ ਕਲਮ ਭਰਨ ਦੀ ਜਾਂਚ ਸਿਰਫ ਤੇ ਸਿਰਫ ਮੁੰਸ਼ੀ ਦੀ ਘਰਵਾਲੀ ਨੂੰ ਹੋ ਸਕਦੀ ਹੈ। ਕਿਸਾਨ ਦੀ ਪਤਨੀ ਦੇ ਘਰ ਇਸ ਕਲਮ ਦਾ ਕੀ ਕੰਮ ਸੀ ਦਵਾਤ ਭਰਨ ਦਾ, ਤੇ ਨਾ ਹੀ ਉਹਨੂੰ ਆਉਣੀ ਸੀ ਇੰਨੇ ਤਰੀਕੇ ਨਾਲ ਭਰਨ ਦੀ, ਇਸ ਕਰਕੇ ਉਹ ਮੁੰਸ਼ੀ ਦੀ ਘਰਵਾਲੀ ਸੀ। ਦੂਸਰੀ ਗੱਲ, ਕਹਿੰਦੇ ਉਹ ਜਿਹੜਾ ਕਸਾਈ ਸੀ ਤੇ ਜਿਹੜਾ ਉਹ ਜਿਹੜਾ ਤੇਲ ਵੇਚਣ ਵਾਲਾ ਸੀ, ਕਹਿੰਦੇ ਉਹਨਾਂ ਦੋਨਾਂ ਦੀ ਜਿਹੜਾ ਮੋਹਰਾਂ ਸਨ ਉਹਨੂੰ ਮੈਂ ਉਬਲਦੇ ਪਾਣੀ 'ਚ ਪਾਇਆ, ਉੱਤੇ ਤੇਲ ਦੀ ਇੱਕ ਬੂੰਦ ਵੀ ਨਹੀਂ ਸੀ ਲੱਗੀ ਹੋਈ। ਇਹਦਾ ਭਾਵ ਵੀ ਜੇ ਕਸਾ ਉਹਦੇ ਹੁੰਦੇ, ਤੇਲੀ ਦੇ ਹੁੰਦੇ, ਜਿਹੜਾ ਤੇਲ ਵੇਚਣ ਦਿਆ ਸੀ, ਤੇ ਉੱਤੇ ਇੱਕ ਅੱਧਾ ਹੱਥ ਤੇ ਬੂੰਦ ਤੇ ਲੱਗਣੀ ਸੀ, ਇਹਦਾ ਭਾਵ ਉਹ ਝੂਠ ਬੋਲਦਾ ਪਿਆ ਸੀ। ਤੀਸਰਾ, ਕਹਿੰਦੇ ਵੀ ਘੋੜੇ ਦੀ ਕਿਵੇਂ ਤੁਹਾਨੂੰ ਪਤਾ ਲੱਗਾ, ਘੋੜੇ ਤੇ ਦੋਵਾਂ ਨੇ ਪਛਾਣ ਲਏ ਸਨ। ਉਹਨੇ ਕਿਹਾ, ਦੇਖ, ਜਦੋਂ ਤੂੰ ਘੋੜੇ ਦੇ ਕੋਲ ਗਿਆ, ਘੋੜਾ ਤੈਨੂੰ ਦੇਖ ਕੇ ਪਹਿਲਾਂ ਹੀ ਸਿਰ ਹਿਲਾਉਣ ਲੱਗ ਗਿਆ ਸੀ। ਜਦੋਂ ਤੂੰ ਉਹਨੂੰ ਬੰਨ੍ਹ ਕੇ ਆਇਆ, ਛੱਡ ਕੇ ਆਇਆ, ਉਹ ਫਿਰ ਵੀ ਤੇਰੇ ਪਿੱਛੇ ਪਿੱਛੇ ਆਉਣ ਲਈ ਤਿਆਰ ਸੀ। ਕਹਿੰਦੇ ਪਰ ਜਦੋਂ ਮੰਗਤਾ ਗਿਆ, ਨਾ ਤਾਂ ਉਹਨੂੰ ਦੇਖ ਕੇ ਸਿਰ ਹਿਲਾਇਆ ਤੇ ਨਾ ਹੀ ਉਹਦੇ ਪਿੱਛੇ ਆਉਣ ਦਿਆ ਸੀ, ਭਾਵ ਉਹ ਤੈਨੂੰ ਚੰਗੀ ਤਰ੍ਹਾਂ ਜਾਣਦਾ ਸੀ। ਜਦੋਂ ਇਹ ਗੱਲ ਦੱਸੀ ਤੇ ਰਾਜਾ ਸੱਚੀ ਉਹ ਤੋਂ ਬੜਾ ਪ੍ਰਭਾਵਿਤ ਹੋਇਆ। ਰਾਜੇ ਨੇ ਫਿਰ ਆਪਣਾ ਉਹਨੂੰ ਦੱਸਿਆ ਵੀ ਮੈਂ ਇਸ ਨਗਰ ਦਾ ਰਾਜਾ ਵਾਂ ਤੇ ਮੈਂ ਤੁਹਾਨੂੰ ਆਪਣੇ ਨਾਲ ਆਪਣੇ ਨਗਰ ਦੇ ਹੋਰ ਜਿਹੜੇ ਲੜਾਈ ਝਗੜੇ ਤੇ ਹੋਰ ਫੈਸਲਿਆਂ ਲਈ ਲੈਣ ਆਇਆ ਵਾਂ। ਉਹਨੇ ਕਿਹਾ, ਰਾਜਾ, ਜਿਹੜਾ ਰਾਜਾ ਹੁੰਦਾ ਉਹ ਪਰਮਾਤਮਾ ਦਾ ਜਿਹੜਾ ਹੁਕਮ ਹੁੰਦਾ ਉਵੇਂ ਉਹਦਾ ਹੁਕਮ ਹੁੰਦਾ ਤੇ ਮੈਂ ਤੇਰੇ ਨਾਲ ਜ਼ਰੂਰ ਚੱਲਾਂਗਾ। ਹੁਣ ਉਹ ਰਾਜਾ ਨਾ ਉਹ ਜਾਣਨਾ ਚਾਹੁੰਦਾ ਸੀ ਵੀ ਇਹਨੂੰ ਇਹ ਸਾਰੀਆਂ ਚੀਜ਼ਾਂ ਕਿਵੇਂ ਪਤਾ ਲੱਗ ਜਾਂਦੀਆਂ ਨੇ। ਕਿਹਾ ਵੀ ਦੱਸੋ ਵੀ ਤੁਹਾਨੂੰ ਇਹ ਛੋਟੀਆਂ-ਛੋਟੀਆਂ ਚੀਜ਼ਾਂ ਦੀ ਬਾਰੀਕੀ ਕਿਵੇਂ ਪਤਾ ਲੱਗ ਜਾਂਦੀ ਹੈ। ਉਹਨੇ ਕਿਹਾ, ਰਾਜਨ, ਮੈਂ ਹਰ ਰੋਜ਼ ਸਿੱਖਦਾ, ਮੈਂ ਭਾਵੇਂ ਬਜ਼ੁਰਗ ਹੋ ਗਿਆ ਪਰ ਮੈਂ ਸਿੱਖਣਾ ਨਹੀਂ ਛੱਡਿਆ ਤੇ ਮੈਂ ਰੋਜ਼ ਨਵੀਆਂ ਚੀਜ਼ਾਂ ਨੂੰ ਸਿੱਖ ਕੇ ਜ਼ਿੰਦਗੀ 'ਚ ਅਮਲ ਕਰਦਾ ਤੇ ਇਸ ਦੇ ਨਾਲ ਹੀ ਕਾਮਯਾਬ ਹੁੰਦਾ। ਜੋ ਜ਼ਿੰਦਗੀ ਦੇ ਹਰ ਪੜਾਅ 'ਤੇ ਕੁਝ ਨਾ ਕੁਝ ਸਿੱਖਦਾ ਰਹਿੰਦਾ, ਉਹ ਆਪਣੇ ਗਿਆਨ 'ਚ ਵਾਧਾ ਕਰਦਾ ਰਹਿੰਦਾ ਤੇ ਗਿਆਨ ਹੀ ਉਹ ਚੀਜ਼ ਹੈ ਜੋ ਮਨੁੱਖ ਨੂੰ ਹਰੇਕ ਚੀਜ਼ ਹਾਸਲ ਕਰਵਾ ਸਕਦੀ ਹੈ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਰਾਜਾ ਬੜਾ ਜ਼ਿਆਦਾ ਪ੍ਰਸੰਨ ਹੋਇਆ।
ਰਾਜੇ ਨੇ ਕਿਹਾ ਕਿ ਮੈਂ ਤਾਂ ਇਹ ਭੁੱਲ ਹੀ ਗਿਆ ਸੀ ਵੀ ਆਪਣੀ ਸਿੱਖਣ ਦੀ ਕੋਈ ਉਮਰ ਨਹੀਂ ਹੈਗੀ। ਇੱਕ ਨਵੀਂ ਸਵੇਰ ਦੇ ਨਾਲ ਨਵਾਂ ਕੁਝ ਸਿੱਖੋ, ਗਿਆਨ 'ਚ ਵਾਧਾ ਕਰੋ ਤੇ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਹੋਵੇਗੀ, ਕਿਉਂਕਿ ਜੋ ਸਿੱਖਣਾ ਬੰਦ ਕਰ ਦਿੰਦਾ ਉਹ ਉਦੋਂ ਹੀ ਬਜ਼ੁਰਗ ਹੋ ਜਾਂਦਾ ਤੇ ਜੋ ਹਰ ਪਲ ਸਿੱਖਦਾ ਰਹਿੰਦਾ ਉਹ ਹਮੇਸ਼ਾ ਜਵਾਨ ਰਹਿੰਦਾ ਤੇ ਗਿਆਨ 'ਚ ਇੰਨਾ ਵਾਧਾ ਕਰ ਲੈਂਦਾ ਜਿਸ ਦੇ ਨਾਲ ਉਹ ਹਰ ਥਾਂ ਫਤਿਹ ਹਾਸਲ ਕਰਦਾ।